ਹਾਂਜੀ।
ਤੁਸੀਂ ਵੀ ਟਰੱਕ ਲੈਣ ਆਏ ਜੀ?
ਮੈਂ ਵੀ ਲੈ ਲੂੰਗੀ ਜੇ ਮੈਨੂੰ ਮਿਲ ਗਿਆ।
ਠੀਕ ਹੈ। ਆਓ ਜੀ, ਵਧੀਆ।
ਅਸੀਂ ਵੀ ਲੈ ਲਾਂਗੇ।
ਲੋ ਜੀ, ਮੈਂ ਖੜਾ ਰਾਜਪੁਰੇ ਤੇ ਇੱਥੇ ਪਿੱਛੇ ਮੇਰੇ ਬਹੁਤ ਇਕੱਠ ਦੇਖ ਰਹੇ ਹੋ ਤੁਸੀਂ। ਇਹ ਤੁਹਾਨੂੰ ਦੱਸਣ ਲੱਗਿਆ ਵੀ ਇਹ ਜਿਹੜਾ ਇਕੱਠ ਹੋ ਰਿਹਾ ਪਿੱਛੇ ਕਿਉਂ ਹੋ ਰਿਹਾ। ਇਹ ਬੈਂਕ ਨਾ ਲੋਨ ਲੈ ਕੇ ਆਪਾਂ ਕੋਈ ਨਾ ਕੋਈ ਚੀਜ਼ ਖਰੀਦ ਲੈਂਦੇ ਹਾਂ, ਤਾਂ ਕਈਆਂ ਤੋਂ ਕਿਸ਼ਤਾਂ ਨਹੀਂ ਭਰੀਆਂ ਜਾਂਦੀਆਂ, ਕਿਸ਼ਤਾਂ ਟੁੱਟ ਜਾਂਦੀਆਂ ਨੇ ਤੇ ਉਹਦੇ ਵਾਸਤੇ ਇਹ ਜਿਹੜਾ ਫਿਰ ਬੈਂਕ ਉਹ ਸਮਾਨ ਚੱਕ ਲੈਂਦਾ ਤੇ ਉਹਦੀ ਨਿਲਾਮੀ ਕਰ ਦਿੰਦਾ। ਸੋ ਇਹੀ ਹੈ ਕਿ ਜਿਨ੍ਹਾਂ ਤੋਂ ਕਿਸ਼ਤਾਂ ਨਹੀਂ ਭਰੀਆਂ ਗਈਆਂ, ਕਿਸ਼ਤਾਂ ਤੋੜ ਦਿੰਦੇ ਆ, ਲੋਨ ਨਹੀਂ ਭਰਦੇ, ਤਾਂ ਉਹਨਾਂ ਦੀ ਜਿਹੜੀ ਚੀਜ਼ਾਂ ਬੈਂਕ ਐਕਵਾਇਰ ਕਰਕੇ ਉਹਨਾਂ ਦੀ ਬੋਲੀ ਕਰ ਦਿੰਦਾ। ਸੋ ਇਹੀ ਬੋਲੀ ਅੱਜ ਰਾਜਪੁਰੇ ਲੱਗੀ ਹੋਈ ਹੈ ਬੈਂਕ ਦੇ ਵੱਲੋਂ ਤੇ ਤੁਹਾਨੂੰ ਦਿਖਾਉਂਦੇ ਆ ਕਿ ਕੀ ਪ੍ਰੋਸੀਜਰ ਹੈ। ਸੋ ਇਹਦਾ ਇਹ ਹੈ ਕਿ 20,000 ਰੁਪਏ ਐਡਵਾਂਸ ਭਰਵਾ ਰਹੇ ਆ ਇਹ। ਆਹ ਤੁਸੀਂ ਜਿਹੜਾ ਯੈਲੋ ਜਿਹਾ ਕੈਬਨ ਦੇਖ ਰਹੇ ਹੋ ਪਿੱਛੇ, ਇੱਥੇ ਟੋਕਨ ਨੰਬਰ ਭਰਿਆ ਜਾ ਰਿਹਾ 20,000 ਦੇ ਨਾਲ ਤੇ ਤੁਸੀਂ ਟੋਕਨ ਲੈ ਕੇ ਕਿਸੇ ਵੀ ਚੀਜ਼ ਦੀ ਬੋਲੀ ਲਗਾ ਸਕਦੇ ਹੋ। ਆਹ ਤੁਹਾਨੂੰ ਦਿਖਾਉਂਦੇ ਆ। ਪ੍ਰਧਾਨ ਜੀ। ਆਹ ਜਿਹੜੇ ਸਾਰੇ ਟਰੱਕ ਖੜੇ ਆ, ਕਾਰਾਂ ਆ, ਇੱਕ ਛੋਟਾ ਹਾਥੀ ਖੜਿਆ ਆ, ਤੁਸੀਂ ਦੇਖ ਰਹੇ ਹੋ। ਆ ਸਾਰੇ ਐਕਵਾਇਰ ਕੀਤੇ ਹੋਏ ਆ, ਇਹਨਾਂ ਦੀ ਸਾਰਿਆਂ ਦੀ ਬੋਲੀ ਲੱਗਣੀ ਆ। ਆ ਟਰੱਕ ਇੱਕ ਪਾਸੇ ਖੜੇ ਆ ਸਾਰੇ। ਜੇ ਮੈਂ ਤੁਹਾਨੂੰ ਦਿਖਾਵਾਂ, ਉਹ ਯੈਲੋ ਜਿਹੀ ਬੱਸ ਤੱਕ ਸਾਰੇ ਇਹ ਹੈਵੀ ਵਹੀਕਲ ਹੈ। ਆ ਜਿਹੜੇ ਬੋਲੀ ਲਾਉਣ ਦੇ ਚਾਹਵਾਨ ਆ, ਸਾਰੇ ਬੈਠੇ ਆ, ਕੋਈ ਦੇਖ ਰਿਹਾ। ਜਿਸ ਨੂੰ ਜਿਹੜੀ ਗੱਡੀ ਪਸੰਦ ਆ ਜਾਂਦੀ ਆ, ਉਹ ਅਗਲਾ ਉਹਦਾ ਨੰਬਰ ਨੋਟ ਕਰਕੇ ਲੈ ਜਾਂਦਾ। ਹਰ ਇੱਕ ਗੱਡੀ ਤੇ ਇੱਕ ਅਲੱਗ ਨੰਬਰ ਲੱਗਿਆ ਹੋਇਆ।
ਹੈ ਨਹੀਂ।
ਗਰਮੀ ਬਹੁਤ ਜ਼ਿਆਦਾ। ਉਹ ਉਧਰ ਪਾਸੇ ਥ੍ਰੀ ਵੀਲਰ ਖੜੇ ਆ, ਤਿੰਨ ਪਹੀਆਂ ਵਾਲੇ, ਤੇ ਟਰੈਕਟਰ ਖੜੇ ਆ। ਆਹ ਟਰੈਕਟਰ ਵੀ ਖੜੇ ਆ ਕੁਛ। ਤੇ ਇੱਧਰ ਦਿਖਾਵਾਂ ਤੁਹਾਨੂੰ, ਗੱਡੀਆਂ ਖੜੀਆਂ ਨੇ, ਕਾਰਾਂ। ਹਰੇਕ ਗੱਡੀ ਤੇ ਇੱਕ ਨੰਬਰ ਲਗਾਇਆ ਹੋਇਆ। ਸਾਰੀਆਂ ਨੇ ਗੱਡੀਆਂ ਹਰਿਆਣੇ ਨੰਬਰ ਦੀਆਂ, ਪੰਜਾਬ ਨੰਬਰ ਦੀਆਂ ਵੀ ਹੈਗੀਆਂ ਨੇ, ਚੰਡੀਗੜ੍ਹ ਨੰਬਰ ਦੀਆਂ ਵੀ ਹੈਗੀਆਂ ਨੇ।
ਤਾਂ ਇੱਧਰ ਸਕੂਟਰੀਆਂ ਵੀ ਖੜੀਆਂ ਨੇ, ਸਕੂਟਰੀਆਂ ਤੇ ਕਾਫੀ ਇਕੱਠ ਲੱਗ ਰਿਹਾ। ਸੋ ਸਕੂਟਰੀਆਂ ਖਰੀਦਣ ਵਾਲੇ ਕਾਫੀ ਲੱਗਦੇ ਆ।
ਆਹ ਫਾਰਮ ਮਿਲ ਜਾਣ ਤੇ ਲਿਖਿਆ ਸਾਰੇ ਗੱਡੀਆਂ ਦੇ ਵੇਰਵਾ।
ਆ ਇੱਥੇ ਉਹ ਬੰਦੇ ਬੈਠੇ ਆ ਜਿਨ੍ਹਾਂ ਨੇ ਟੋਕਨ ਲੈ ਲਏ ਤੇ ਹੁਣ ਉਡੀਕ ਕਰ ਰਹੇ ਆ ਵੀ ਕਦੋਂ ਬੋਲੀ ਲੱਗੇ।
हेलो, सभी कस्टमर कृपया ध्यान दें, जो भी ग्राउंड में है वो ऑक्शन हॉल में आए और रैंप पर सारे के सारे जितने भी कस्टमर खड़े हैं इसको खाली कर दें ताकि गाड़ी यहाँ पर आ सके और उसकी बिड हो सके।
ਲਓ ਜੀ, ਪਹਿਲੀ ਵਾਰੀ ਬੋਲੀ ਲੱਗਣ ਜਾ ਰਹੀ ਹੈ ਗੱਡੀਆਂ ਬੈਂਕ ਵੱਲੋਂ। ਲਓ ਜੀ, ਪਹਿਲੀ ਵਾਰ ਬੋਲੀ ਲੱਗਣ ਜਾ ਰਹੀ ਹੈ ਗੱਡੀਆਂ, ਬਾਈਕਾਂ।
ਗੱਡੀਆਂ ਨਹੀਂ ਖੜੇ ਦਿਖੇ ਮੈਨੂੰ। ਆਹ ਗੱਡੀਆਂ ਖੜੀਆਂ
ਹੈ ਆ ਖੜੀਆਂ ਨੇ ਗੱਡੀਆਂ, Truck, ਕਾਰਾਂ, ਸਕੂਟੀਆਂ ਕਿੱਧਰ ਦਿਖ ਰਹੀਆਂ ਨੇ?
ਆਹ ਗੱਡੀਆਂ ਖੜੀਆਂ।
ਹੈ ਆ ਕਿਹੜੀਆਂ ਸਫਾਰੀ, ਉਹ ਟਰੈਕਟਰ ਵੀ ਖੜੇ ਨੇ। ਕਿਹੜੀ
ਠੀਕ ਆ।
ਮਾਡਲ ਮੂਡਲ ਸਹੀ ਹੈ ਇਹਦਾ? ਕਿੰਨਾ ਕੁਛ ਪਤਾ?
ਅਗਲੇ ਉੱਥੇ ਖੜਾ ਦੇਣਗੇ ਭਾਈ, ਇੰਨੇ ਤੋਂ ਬੋਲੀ ਸ਼ੁਰੂ ਆ, ਦਿਓ ਬੋਲੀ।
ਹੂੰ
ਉਹ ਇਹਨਾਂ ਨੂੰ ਪਤਾ ਡੱਕਰਾ ਤੇ ਮਗਲੀ ਛੱਡ ਕਰ ਯਾਰ। ਉਹੀ ਕਹਿ ਰਹੇ ਆ ਜੀ।
ਕਿਹੜੇ ਸਾਈਡ ਤੋਂ?
ਅੱਛਾ ਜੀ।
ਹਾਂ।
ਕਿੱਥੋਂ ਆਏ?
ਬਲਬੇੜੇ, ਪਟਿਆਲੇ।
ਅੱਛਾ। ਹਾਂਜੀ ਸੱਤਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤਾਂ ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਤੇ ਕਾਹਦੀ ਬੋਲੀ ਲਾਣੀ ਆ ਤੁਸੀਂ?
ਅਸੀਂ ਦੇਖਣ ਲੱਗੇ ਆ ਜੀ, ਹਲੇ ਟੋਕਨ ਲਿਆ ਆਪਾਂ ਨੇ ਤੇ ਇਹ ਕਿਹੜੀ ਚੀਜ਼ ਪਸੰਦ ਆਉਂਦੀ ਆ।
ਅੱਛਾ।
ਹਾਂ, ਤੇ ਕਾਫੀ ਚੀਜ਼ਾਂ ਨੇ, ਗੱਡੀਆਂ ਇੱਥੇ ਖੜੀਆਂ ਨੇ, ਕਾਫੀ ਸਾਰੀ ਗੱਡੀਆਂ ਨੇ ਵੀ ਮੋਟਰਸਾਈਕਲ ਵੀ ਹੈਗੇ ਆ, ਸਕੂਟਰੀਆਂ, ਪਰ ਆਪਾਂ ਗੱਡੀ ਆ ਸਕੂਟਰੀ ਤੇ ਹੀ ਨਿਗਾਹ ਰੱਖੀ ਹੋਈ ਆ ਜ਼ਿਆਦਾ।
ਫਿਰ ਵੀ? ਹਾਂਜੀ, ਕਿੱਥੋਂ ਆਏ ਹੋਏ ਹੋ ਤੁਸੀਂ?
ਅਸੀਂ ਜੀ ਆਏ ਆ ਡਿਸਟ੍ਰਿਕਟ ਲੁਧਿਆਣਾ, ਹਠੂਰ ਤੋਂ ਆਏ ਆ ਜੀ।
ਅੱਛਾ, ਕਾਹਦੀ ਬੋਲੀ ਲਾਣੀ ਆ?
ਅਸੀਂ ਟਰੱਕ ਦੇਖਣ ਆਏ ਸੀਗੇ ਜੀ, ਗੱਡੀਆਂ।
ਅੱਛਾ, ਟਰੱਕ ਦੀ?
ਹਾਂਜੀ, 14 ਚੱਕੀ ਗੱਡੀ ਲੈਣੀ ਸੀਗੀ ਜੀ।
ਟੋਕਨ ਲੈ ਲਿਆ?
ਹਾਂਜੀ, ਟੋਕਨ ਲੈ ਲਿਆ ਜੀ। ਟੋਕਨ ਸਾਨੂੰ ਦਿੱਤਾ ਜੀ 20,120 ਦਾ ਜੀ। ਇਹਨਾਂ ਨੇ ਫੇਸਬੁੱਕ ਤੇ ਗੱਡੀਆਂ ਬਾਹਲੀਆਂ ਪਾਈਆਂ ਸੀਗੀਆਂ ਜੀ ਕਿ ਟਰੱਕ ਬਹੁਤ ਜ਼ਿਆਦਾ ਇੱਥੇ ਖੜੇ, 12 ਚੱਕੀ, 10 ਚੱਕੀ ਗੱਡੀਆਂ। ਪਰ ਜਦੋਂ ਇੱਥੇ ਅਸੀਂ ਆਏ ਆ, 150 ਕਿਲੋਮੀਟਰ ਤੋਂ ਆਏ ਆ, ਸਾਨੂੰ ਇੱਥੇ ਕੋਈ ਗੱਡੀ, ਇੱਕ ਗੱਡੀ ਹੈ ਇੱਥੇ ਇਹਨਾਂ ਕੋਲੇ, ਬਾਕੀ ਕੋਈ ਚੀਜ਼
ਤੁਹਾਨੂੰ ਤਾਂ ਇੱਕ ਟਰੱਕ ਚਾਹੀਦਾ?
ਨਹੀਂ, ਸਾਨੂੰ ਦੋ ਤਿੰਨ ਟਰੱਕ ਚਾਹੀਦੇ ਸੀਗੇ।
ਅੱਛਾ, ਹੋਰ ਕਿਹੜੇ ਲੈਣਾ ਟਰੱਕ ਤੁਹਾਡੇ ਤੋਂ?
ਆਹ ਟਰੱਕ ਲੈਣੇ ਆਏ
ਅੱਛਾ, ਤੁਸੀਂ ਵੀ ਟਰੱਕ ਲੈਣ ਆਏ ਹੋ। ਆ ਪਿੱਛੇ ਵੀ ਟਰੱਕ ਵਾਲੇ ਨੇ।
ਭਵਾਨੀਗੜ੍ਹ ਜੂਨੀਅਰ ਵਾਲੇ।
ਓਕੇ।
ਸਾਡਾ ਤਾਂ 22-2300 ਗੱਡੀ ਹੈ ਜੀ ਯੂਨੀਅਨ ਚ। ਅਸੀਂ ਤਾਂ ਆਏ ਆ ਭੱਜ ਕੇ, ਬਹੁਤ ਗੱਡੀਆਂ ਕੱਢ ਕੇ ਛੇ ਚੱਕੀਆਂ ਜੀ।
ਓਕੇ।
ਜਿਹੜੀਆਂ ਵਧੀਆ ਗੱਡੀਆਂ ਨੇ ਜੀ, ਛੇ ਟਾਇਰੀਆਂ ਨਾਲੋਂ ਡਾਊਨ ਮਾਡਲ ਜਿਹੜੇ NCR ਚ ਆਉਂਦੇ ਨੇ, ਉਹ ਤਾਂ ਟੋਕਨ ਲਾਤਾ ਜੀ। ਜਿਹੜੀਆਂ ਮਤਲਬ ਵਧੀਆ
रिक्वेस्ट रहेगी, जिन्होंने टोकन ले रखा है, कृपया करके वो ही यहाँ ऑक्शन हॉल में बैठे।
ਅੱਛਾ।
जिस जिसके पास टोकन है वही ऑक्शन हॉल में बैठे।
ਜਾਣੀ ਕਿ ਜੀ ਸਾਨੂੰ ਇੱਥੇ ਕੋਈ ਬਾਹਲਾ ਉਵੇਂ ਨਹੀਂ ਹੋਇਆ, ਜਿਹੜੇ ਹਿਸਾਬ ਨਾਲ ਅਸੀਂ ਆਏ ਸੀਗੇ ਫੇਸਬੁੱਕ ਤੇ ਦੇਖ ਕੇ, ਸਾਨੂੰ ਓਨੇ ਇੱਥੇ ਵਹੀਕਲ ਮਿਲੇ ਨਹੀਂ ਦੇਖਣ ਨੂੰ।
ਦੇਖਣ ਨੂੰ ਤਾਂ ਇੰਨੀ ਜ਼ਿਆਦਾ ਗੱਡੀ ਸੀਗੀ ਵੀ ਬਹੁਤ ਜ਼ਿਆਦਾ ਗੱਡੀ ਹੈ ਦੇਖਣ ਨੂੰ, ਪਰ ਉਹ ਗੱਡੀ ਜਿਹੜੀ ਗੱਡੀ ਦੀ ਫੋਟੋ ਪਈ ਆ, ਗੱਡੀ ਮੌਜੂਦ ਨਹੀਂ ਹੈ।
ਚਲੋ ਸਾਨੂੰ ਇੱਕ ਫਾਇਦਾ ਹੋ ਗਿਆ ਜੀ, ਇੱਥੇ ਸਾਨੂੰ ਤੁਸੀਂ ਮਿਲ ਗਏ ਜੀ।
ਅੱਛਾ, ਮੈਂ
ਅਸੀਂ ਤੁਹਾਡੀਆਂ ਵੀਡੀਓ ਬਹੁਤ ਦੇਖਦੇ ਹਾਂ ਜੀ।
ਤੂਤਾ ਨਹੀਂ ਆਇਆ ਜੀ?
ਹਾਂਜੀ।
ਤੂਤਾ ਵੀ ਆਊਗਾ ਜੀ।
ਆਊਗਾ?
ਹਾਂਜੀ।
ਤੁਸੀਂ ਵੀ ਟਰੱਕ ਲੈਣਾ ਜੀ ਕੋਈ?
ਹਾਂਜੀ।
ਤੁਸੀਂ ਵੀ ਟਰੱਕ ਲੈਣਾ ਹੈ ਜੀ?
ਮੈਂ ਵੀ ਲੈ ਲੂੰਗੀ ਜੇ ਮੈਨੂੰ ਮਿਲ ਗਿਆ।
ਠੀਕ ਹੈ, ਆਓ ਜੀ, ਵਧੀਆ।
ਫੜ ਲੈਂਦੇ ਆ।
ਅਸੀਂ ਵੀ ਲੈ ਲਾਂਗੇ। ਠੀਕ ਹੈ ਜੀ, ਚਲੋ ਫਿਰ ਦੇਖਦੇ ਹਾਂ, ਲਾਨੇ ਆ ਬੋਲੀ।
ਠੀਕ ਹੈ ਜੀ ਮੈਡਮ।
ਹਾਂਜੀ, ਕਰਾਓ ਸ਼ੁਰੂ।
ਲਓ ਜੀ, ਬੋਲੀ ਸਟਾਰਟ ਹੋਣ ਲੱਗੀ ਆ, ਪਿੱਛੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਤੁਹਾਨੂੰ ਦਿਖਾਵਾਂਗੇ ਬੋਲੀ ਕਿਵੇਂ ਲੱਗਦੀ ਆ। ਖੈਰ, ਮੇਰਾ ਵੀ ਫਸਟ ਐਕਸਪੀਰੀਅੰਸ ਹੈ, ਮੈਂ ਫਸਟ ਟਾਈਮ ਦੇਖਣੀ ਹੈ ਕਿ ਬੋਲੀ ਕਿੱਦਾਂ ਲੱਗਦੀ ਆ, ਤੇ ਤੁਹਾਨੂੰ ਵੀ ਦਿਖਾਵਾਂਗੇ। ਤੁਸੀਂ ਵੀਡੀਓ ਦੇਖੋ ਸਾਰਾ। ਆ ਪਿੱਛੇ ਦੱਸਣਗੇ ਇਹ ਕੀ ਇਹਨਾਂ ਦੀ ਇਨਸਟਰਕਸ਼ਨਸ ਨੇ, ਹਨਾ। ਤੇ
ਪਲੀਜ਼, ਪਲੀਜ਼।
ਇਕੱਠ ਬਹੁਤ ਜ਼ਿਆਦਾ ਹੈ, ਭੀੜ ਬਹੁਤ ਜ਼ਿਆਦਾ ਹੈ, ਤੁਸੀਂ ਦੇਖ ਸਕਦੇ ਹੋ।
ਜਿਹਦੇ ਕੋਲ ਟੋਕਨ ਉਹਨਾਂ ਨੇ ਮੇਲਾ ਦੇਖਦੇ ਹੋ, ਪਲੀਜ਼ ਚਲੇ ਜਾਓ ਜੀ। ਜਿਹਦੇ ਕੋਲ ਟੋਕਨ ਨਹੀਂ ਹੈ, ਜਾਓ ਪਲੀਜ਼, ਪਾਸੇ ਹੋ ਜਾਓ। ਤੁਹਾਡੇ ਕੋਲ ਨਾ ਟੋਕਨ ਹੈ, ਐਵੇਂ ਭੀੜ ਕਰ ਰੱਖੀ ਹੈ ਜੀ, ਨਾ ਸਾਨੂੰ ਕੰਮ ਕਰਨ ਦੇ ਰਹੇ ਹੋ।
ਠੀਕ ਹੈ ਜੀ। Thank you.
आएगी, उसकी जो भी डिटेल होगी वो उस कैटलॉग में हमने मेंशन करी हुई है, आप उसको पढ़ सकते हैं या फिर कोई चालान या कुछ भी है वो आप एम परिवहन जो ऐप होती है उससे आप चेक कर।
GST 2.5% ਤੇ 18% ਲੱਗੇਗਾ। ਬਾਈਕ ਤੇ 1500 ਰੁਪਏ ਪਲੱਸ 18% GST ਲੱਗੇਗਾ। ਇਹ ਚੀਜ਼ ਸਮਝ ਗਏ ਜੀ ਚੰਗੀ ਤਰ੍ਹਾਂ? ਜਿਹੜੀ RST ਹੈ ਤੁਹਾਡੀ, ਅੱਜ 20,000 ਰੁਪਏ ਦਿੱਤੇ ਹੈ, ਜਿਹਨੇ ਗੱਡੀ ਨਹੀਂ ਲਈ ਉਹਨੂੰ ਤਾਂ ਜਾਂਦੇ ਹੋਏ ਆਪਦਾ 20,000 ਰੁਪਏ ਵਾਪਿਸ ਲੈ ਲਿਓ, ਠੀਕ ਹੈ? ਜਿਹੜਾ ਅੱਜ ਗੱਡੀ ਲਊਗਾ ਇਸ ਟੋਕਨ ਤੇ, ਇਹ ਜਦੋਂ ਅਸੀਂ ਬੋਲੀ ਕਰਾਂਗੇ, ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ। ਸਿਰਫ ਜਿਵੇਂ ਮੈਂ ਗੱਡੀ ਦੀ ਬੋਲੀ ਲਾ ਰਿਹਾ 2 ਲੱਖ ਰੁਪਏ, ਜੇ 2 ਲੱਖ ਤੁਹਾਨੂੰ ਰੇਟ ਪਸੰਦ ਹੈ, 2 ਲੱਖ 'ਚ ਲੈਣੀ ਹੈ, ਆਹ ਟੋਕਨ ਚੱਕਣਾ ਹੈ। 2 ਲੱਖ ਤੁਹਾਡਾ ਆ ਗਿਆ, ਅਗਲਾ ਬੰਦਾ ਚੱਕੂਗਾ, ਮੈਂ ਆਵਾਜ਼ ਕਰ ਦੂੰਗਾ ਕਿ 2 ਤਾਂ ਆ ਗਿਆ, 2 ਲੱਖ 5 ਹਜ਼ਾਰ ਉਹਨਾਂ ਨੂੰ ਪਸੰਦ ਆਈ, ਉਹਨਾਂ ਨੇ 2 5 ਤੇ ਆਪਦਾ ਟੋਕਨ ਚੱਕਤਾ। ਜੋ ਹਾਈਐਸਟ ਜਾਏਗਾ ਉਹਦੇ ਤੇ ਸੇਲ ਕਰਾਂਗੇ। ਉਸ ਤਰੀਕੇ ਨਾਲ ਗੱਡੀ ਸੇਲ ਹੋਏਗੀ। ਹਰ ਗੱਡੀ ਦਾ ਇੱਕ ਰਿਜ਼ਰਵ ਪ੍ਰਾਈਸ ਹੈ, ਅਗਰ ਉਹ ਰਿਜ਼ਰਵ ਪ੍ਰਾਈਸ ਆਏਗਾ ਤਾਂ ਹੀ ਗੱਡੀ ਸੇਲ ਹੋਏਗੀ, ਅਦਰਵਾਈਜ਼ ਗੱਡੀ ਅਨਸੋਲਡ ਹੋ ਜਾਏਗੀ।
ਲਓ ਜੀ, ਦੇਖੋ ਕਿੱਦਾਂ ਬੋਲੀ ਲੱਗ ਰਹੀ ਹੈ। ਐਕਟਿਵਾ ਦੀ ਬੋਲੀ ਲੱਗਣ ਲੱਗੀ ਆ ਪਹਿਲਾਂ, ਉਸ ਤੋਂ ਬਾਅਦ ਗੱਡੀਆਂ ਦੀ ਲੱਗੂਗੀ।
ਲੋਟ ਨੰਬਰ 1 ਹੈ ਜੀ, ਲੋਟ ਨੰਬਰ 1, 2022 ਹੋਂਡਾ ਐਕਟਿਵਾ, ਅਨਰਜਿਸਟਰਡ ਹੈ ਜੀ, ਇਹ ਅਨਰਜਿਸਟਰਡ ਹੈ। ਸੁਣੋ ਜੀ, ਸੁਣੋ, ਇਹ ਗੱਡੀ ਜਿਹੜੀ ਹੈ, ਇਹ ਗੱਡੀ
ਫਾਇਦਾ ਫਿਰ ਲੈ ਕੇ, ਫਾਇਦਾ ਲੈ ਕੇ।
ਸਾਡੇ ਕੋਲ।
ਹਾਂ, ਫਾਇਦਾ।
ਨਹੀਂ ਮਿਲਣਗੇ। ਜਿਹਨੂੰ ਜਿਹੜਾ ਲੈ ਸਕਦਾ ਡੀਲਰ ਕੋਲੋਂ, ਉਹੀ ਇਹ ਗੱਡੀ ਦਾ ਰੇਟ ਦੇਵੇ ਜੀ। ਸਾਨੂੰ ਇਹ ਨਾ ਕਹੇ ਕਿ ਬਿੱਲ ਪਰਚਾ ਦਿਓ, ਬਿੱਲ ਪਰਚੀ ਵੀ ਨਹੀਂ ਹੈ। ਗੱਡੀ 2022 ਹੈ ਤੇ ਸਿਰਫ ਟ੍ਰਾਂਸਫਰ ਕਾਗਜ਼ ਮਿਲਣਗੇ, ਬਿੱਲ ਪਰਚਾ ਨਹੀਂ ਮਿਲੇਗਾ ਜੀ। ਆਰਸੀ ਨਹੀਂ ਹੈ ਜੀ, ਇਹ ਰਜਿਸਟਰਡ ਨਹੀਂ ਹੋਈ, ਆਰਸੀ ਬਣੀ ਨਹੀਂ ਹੈ, ਬਿੱਲ ਪਰਚੀ ਵੀ ਨਹੀਂ ਹੈ, ਚੋਰੀ ਦੀ ਨਹੀਂ ਹੈ ਜੀ, ਸ਼੍ਰੀ ਰਾਮ ਫਾਈਨਾਂਸ ਦੀ ਫਾਈਨਾਂਸ ਹੈ, ਫੋਟੋ ਕਾਪੀ ਦੇ ਦਿਆਂਗੇ। ਹਾਂ, ਉਸੇ ਹਿਸਾਬ ਨਾਲ ਰੇਟ ਹੈ, ਤੁਸੀਂ ਨਾ ਲੈਣਾ, ਤੁਹਾਨੂੰ ਨਹੀਂ ਪਸੰਦ ਹੈ। 2022 ਹੋਂਡਾ ਐਕਟਿਵਾ, 35,000 ਰੁਪਏ, 35, 35,000, 35,
35 ਕਰ ਰਹੇ ਆ।
35, 35,000, 35, 35 ਆ ਗਿਆ ਜੀ, 37,000, 37, ਬਿੱਲ ਪਰਚਾ ਨਹੀਂ ਮਿਲੇਗਾ ਜੀ, 37,000, 37, 37,000, 37, 37, 39,000, ਉਹ ਭਾਜੀ ਦਾ ਆ ਗਿਆ, 39,000 ਰੁਪਏ ਬੋਲੋ, ਉਹਨਾਂ ਦਾ 37 ਆ ਗਿਆ, 39,
ਜ਼ਿੰਮੇਵਾਰੀ ਹੈ, ਕਰਾਓ ਨਾ ਕਰਾਓ।
ਆਪਾਂ ਨੂੰ ਫਾਇਦਾ ਹੈਗਾ ਲੈ ਕੇ?
ਨਾ, ਫਾਇਦਾ ਨਹੀਂ ਹੈਗਾ।
39,000, 39, 39, 39, 39 ਆ ਗਿਆ ਜੀ, 41,000, 41, 41, 41 ਆ ਗਿਆ ਜੀ, 41 ਆ ਗਿਆ ਤੁਹਾਡਾ, 43,000, 43, 43,000, 43, 43, 43,000, 43, ਫਸਟ ਕਾਲ, 43,000 ਇਹਨਾਂ ਦਾ ਜੀ, 43, ਇਹਨਾਂ ਦਾ 41 ਆਇਆ।
ਠੀਕ ਹੈ, 43 ਚ।
ਭਾਜੀ, 41 ਆਇਆ, 43 ਆ ਗਿਆ ਜੀ, ਕਿੱਥੇ ਹੈ?
ਤਾਂ ਪੇਪਰ ਨਹੀਂ ਹੈਗੇ।
ਟੋਕਨ ਦਿਖਾਣਾ ਜੀ, ਟੋਕਨ। 41 ਆਇਆ ਜੀ, 43। ਸਰ, ਉਹ ਤੁਹਾਡਾ 41 ਹੈ, ਤੁਹਾਡਾ।
ਲਾਈਏ ਓਏ ਬੋਲੀ 44,000 ਦੀ। ਪੇਪਰਾਂ ਦਾ ਸਿਆਪਾ ਨਾ। ਉਹੀ ਉਹਨੇ ਬਾਹਰੋਂ ਲਵਾਂਗੇ।
ਆ ਮੈਂ ਜੀ ਪਾਸੇ ਕਰੋ ਯਾਰ, ਇਹਨਾਂ ਨੂੰ ਪਾਸੇ ਕਰੋ। ਇੱਕ ਮਿੰਟ, ਇੱਕ ਮਿੰਟ।
ਲਓ ਜੀ, ਰੌਲਾ ਪੈ ਗਿਆ।
ਭਾਜੀ, ਆਹ ਰੈਂਪ ਖਾਲੀ ਕਰ ਦਿਓ ਪਲੀਜ਼, ਪਲੀਜ਼ ਰੈਂਪ ਖਾਲੀ ਕਰ ਦਿਓ ਭਾਜੀ।
ਲਓ ਜੀ, ਹੁਣ ਦੇਖਦੇ ਆ ਕਿਹਨੂੰ ਮਿਲਦੀ ਆ ਐਕਟਿਵਾ।
ਪਲੀਜ਼, ਪਾਸੇ ਪਲੀਜ਼ ਯਾਰ। ਨੰਬਰ ਫਿਰ ਆਊਗੀ ਜੀ, ਇੱਕ ਨੰਬਰ। ਗੋਇੰਗ, ਗੋਇੰਗ, 47,000, ਗੋਇੰਗ, ਸੋਲਡ। ਦਿਖਾਓ ਭਾਈ ਜੀ, ਟੋਕਨ ਨੰਬਰ 194। ਸੁਣੋ ਭਾਜੀ, thank you bidder number 194, sale price 45,000, 45,000 plus 1500, 1500 ਦੇ ਉੱਤੇ 18% GST ਜਮ੍ਹਾਂ ਕਰਾ। ਲੋਟ ਨੰਬਰ 2।
50,000 ਤੱਕ ਪੈ ਜੂ।
ਫੇਰ ਵੀ ਭਾਜੀ, ਇੱਥੇ ਗੱਡੀ ਕਿੱਥੇ ਹੈ?
46, 45 ਦੀ ਤਾਂ ਨਹੀਂ ਪੈਗੀ।
50 ਤੱਕ ਪੈ ਜੂਗੀ ਇਹਨਾਂ ਨੂੰ। ਉੱਤੇ ਵੀ ਤਾਂ ਲੱਗਣਗੇ ਕਾਪੀ ਕੂਪੀ, ਆਹ GST ਵਗੈਰਾ ਸਾਰਾ। 50 ਤੱਕ ਪਊਗੀ।
2023 ਮਾਡਲ TVS Jupiter.
Activa ਦਾ ਸੌਦਾ ਹੋ ਗਿਆ ਜੀ 45,000 ਦਾ।
ਆਰਟੀਓ ਸਾਹਿਬ ਕੇ ਸਾਥ ਹੀ ਗਾੜੀ ਹੈ।
ਆ, ਆ, ਆ। ਹਾਂ, ਹਾਂ, ਅੱਛਾ ਜੀ।
55,000, 55, going, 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 sold.
ਲਓ ਜੀ, ਜੁਪੀਟਰ 55,000 ਦੀ ਸੇਲ ਹੋ ਗਈ। ਕਿੱਡਾ ਰੇਟ ਚੱਕਤਾ ਇਹਦਾ।
57, 57, 57, 55 ਤੁਹਾਡਾ ਹੈ। 57, 57, ਫਸਟ ਕਾਲ। 57, 57, 57 ਆ ਗਿਆ ਜੀ। 59, 57 ਆ ਗਿਆ। 59, 59, 59, ਫਸਟ ਕਾਲ। 59 ਆ ਗਿਆ ਜੀ। 61, 61, 61, 61, ਫਸਟ ਕਾਲ, 61, ਸੈਕਿੰਡ ਕਾਲ, 61, 61 ਆ ਗਿਆ ਜੀ। 63, 63, 63, 63, ਫਸਟ ਕਾਲ, 63, 63, ਸੈਕਿੰਡ ਕਾਲ, 63, 63, ਗੋਇੰਗ, ਜਾ ਰਹੀ ਹੈ ਗੱਡੀ, ਗੋਇੰਗ, ਸੋਲਡ। ਹਾਂ, 48 ਆ ਗਿਆ। 50 ਵਾਸਤੇ ਬੋਲੋ, 50 ਵਾਸਤੇ। 2-2 ਹਜ਼ਾਰ ਸੇ बढ़ ਰਹੇ हैं। 48 ਆ ਗਿਆ, 50 ਆ ਗਿਆ ਜੀ, 50 ਆ ਗਿਆ। ਆਰਸੀ ਹੈ ਨਹੀਂ, ਆਰਸੀ ਆਪ ਕਢਾਣੀ ਹੈ ਜੀ।
ਮੋਬਾਈਲ ਦੇਖ ਕੇ ਨਾ ਸਮਝ ਲੈ, ਟੋਕਨ ਖੜਾ ਕਰਿਆ।
52, 52, 52, 52, 52,000, 52, 52 ਆ ਗਿਆ ਜੀ, 52, 54, 54, 54, 54, 54, 54, 54, 54, 54।
ਦੇਖੋ ਜੀ, ਕਿਵੇਂ ਲੱਗਦੀ ਹੈ ਬੋਲੀ, ਮੈਂ ਤੁਹਾਨੂੰ ਦਿਖਾ ਰਹੀ ਹਾਂ।
52 ਇੰਚ ਹੈ, 54 ਵਾਸਤੇ ਬੋਲ ਰਿਹਾ। 54, 54, ਵਾਡੀਓ ਤੋਂ ਮੈਂ ਕਹਿ ਰਿਹਾ। ਨਹੀਂ, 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 ਮੈਂ ਇੱਕ ਵਾਰੀ ਕਿਹਾ ਨਾ, ਉਹ 34, 34 ਆ ਗਿਆ ਜੀ। ਹੁਣ ਬੋਲੋ, 34 ਉੱਧਰ ਆ ਗਿਆ। 36, 36, 36, 36 ਬੋਲੋ ਮਹਾਰਾਜ। 36, 36 ਆ ਗਿਆ ਜੀ, 36। 38 ਬੋਲੋ, 38, 38, 38, 38 ਆ ਗਿਆ ਜੀ। 40, 40, 40, 40, 40, 40, 40, 40, 38 ਉੱਧਰ ਆ ਗਿਆ। 40, 40, 40, 40, 40, 40, 40, 40, ਫਸਟ ਕਾਲ, 40, 40, 40, ਸੈਕਿੰਡ ਕਾਲ, 40, 40, 40, 40 ਆ ਗਿਆ ਜੀ, 40 ਮਹਾਰਾਜ, 40 ਆ ਗਿਆ ਇਹਨਾਂ ਦਾ। 42, 42, 42, 42, 42, 42, 42, 42 ਇਹਨਾਂ ਦਾ ਆ ਗਿਆ ਜੀ। 40, 42 ਬੋਲੋ। ਫਸਟ 42, ਫਸਟ ਕਾਲ, ਸੈਕਿੰਡ ਕਾਲ, 42।
ਜੁਪੀਟਰ ਹੈ। ਆਪਣੀ ਨਹੀਂ ਬਣਦੀ ਗੱਲ ਇੱਥੇ।
42, 42, going, going, going.
ਹਾਂ, ਹਾਂ, ਓਕੇ। 36 ਦੇ ਹੋ ਗਈ, ਡਨ।
ਲੋਟ ਨੰਬਰ 36,000 ਰੁਪਏ, 2022।
ਆਪਾਂ ਇੱਧਰ ਲਾਉਂਦੇ ਹਾਂ। 30,000।
36, 36, 36,000 ਰੁਪਏ, 36।
30,000। 12,000, 10,000।
36।
ਤੁਸੀਂ 12, 10,000।
ਹੈ ਜੀ ਕੋਈ 36,000 ਵਾਸਤੇ? 36, 36, 36, ਅਨਸੋਲਡ।
ਲਓ ਜੀ, ਮੈਂ ਤੁਹਾਨੂੰ ਦਿਖਾਈ ਹੈ ਕਿਵੇਂ ਲੱਗਦੀ ਹੈ ਵਹੀਕਲਾਂ ਦੀ ਬੋਲੀ, ਗੱਡੀਆਂ ਦੀ ਬੋਲੀ। ਤੇ ਮੈਂ ਵੀ ਫਸਟ ਟਾਈਮ ਦੇਖੀ ਹੈ, ਮੇਰਾ ਫਸਟ ਐਕਸਪੀਰੀਅੰਸ ਆ, ਮੈਨੂੰ ਨਹੀਂ ਪਤਾ ਸੀ ਕਿਵੇਂ ਲੱਗਦੀ ਹੈ, ਹਨਾ। ਮੈਂ ਵੈਸੇ ਤਾਂ ਟੀਵੀ ਟੂਵੀ 'ਚ ਤਾਂ ਕਿੰਨੀ ਵਾਰੀ ਦੇਖੀ ਆ, ਬਟ ਲਾਈਵ ਅੱਜ ਫਸਟ ਟਾਈਮ ਦੇਖਣ ਆਈ ਆ, ਐਕਸਪੀਰੀਅੰਸ ਲੈਣ ਆਈ ਆ ਇੱਥੇ ਵੀ ਕਿਵੇਂ ਬੋਲੀ ਲੱਗਦੀ ਆ, ਕੀ ਸਿਸਟਮ ਹੁੰਦਾ, ਕੀ ਨਹੀਂ ਹੁੰਦਾ। I hope ਕਿ ਤੁਹਾਨੂੰ ਵਧੀਆ ਲੱਗਿਆ ਹੋਵੇਗਾ। <laughs> ਮੈਨੂੰ ਵੀ ਵਧੀਆ ਲੱਗਿਆ ਐਕਸਪੀਰੀਅੰਸ, ਬਟ ਗਰਮੀ ਬਹੁਤ ਆ, ਨਾਂਹ ਹੋ ਗਈ ਆ। ਤੇ ਹੁਣ ਮੈਂ ਚੱਲੀ ਆ ਜੀ ਵਾਪਸ। ਆਓ ਫਿਰ ਚੱਲਦੇ ਹਾਂ। Thank you.